ਕੀ ਆਪ ਜੀ ਨੂੰ ਪਤਾ ਹੈਗਾ ਮਾਤਾ ਸਾਹਿਬ ਕੌਰ ਜੀ ਦੇ ਮਾਤਾ ਜੀ ਤੇ ਪਿਤਾ ਜੀ ਦਾ ਕੀ ਨਾਮ ਆ?
ਵੈਸੇ ਤੁਸੀਂ ਇਹ ਸਵਾਲ ਪਹਿਲੇ ਪੁੱਛ ਚੁੱਕੇ ਨੇ ਜੀ, ਫਿਰ ਕਿਉਂ ਪੁੱਛ ਰਹੇ ਹੋ?
ਨਹੀਂ, ਤੁਹਾਨੂੰ ਪਤਾ ਹੈਗਾ?
ਮੈਨੂੰ ਤਾਂ ਪਤਾ, ਮੈਂ ਇਹ ਸਵਾਲ ਆਪਣੀ ਵੀਡੀਓ 'ਚ ਪੁੱਛਿਆ ਸੀ ਬਕਾਇਦਾ ਆਲਰੇਡੀ।
ਹੂੰ ਤੇ ਤੁਹਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੀ ਆ?
ਮੈਂ ਇਹ ਪੜ੍ਹਿਆ ਸੀਗਾ ਜੀ, ਜਦੋਂ ਮੈਂ ਅਨੰਦਪੁਰ ਸਾਹਿਬ ਗਿਆ ਸੀਗਾ ਨਾ ਜੀ, ਉੱਥੇ ਕਿਲ੍ਹਾ ਸੀਗਾ ਆਨੰਦਗੜ੍ਹ ਦਾ ਜੀ, ਤੇ ਆਨੰਦਗੜ੍ਹ ਦੇ ਕਿਲ੍ਹੇ ਦੇ ਉੱਥੇ ਨਾ ਮਾਤਾ ਸਾਹਿਬ ਕੌਰ ਜੀ ਦਾ ਤਪ ਸਥਾਨ ਬਣਿਆ, ਉੱਥੇ ਲਿਖਿਆ ਹੋਇਆ ਸੀ।
ਹਾਂਜੀ। ਅੱਛਾ ਜੀ। ਹਾਂਜੀ, ਮਤਲਬ ਕਿ ਇੱਥੇ ਬੋਰਡ ਤੇ ਸਾਰਾ ਲਿਖਿਆ ਹੋਇਆਗਾ।
ਹਾਂ, ਤਾਂ ਮੈਂ ਪੜ੍ਹਿਆ ਤਾਂ ਮੈਨੂੰ ਪਤਾ ਲੱਗਿਆ ਜੀ।
ਬਟ ਮੈਨੂੰ ਇੱਕ ਗੱਲ ਦੀ ਬੜੀ ਹੈਰਾਨੀ ਹੋਈ ਤੇ ਹੁਣ ਦੱਸਣ ਟਾਈਮ ਵੀ ਮਤਲਬ ਕਿ ਮੈਨੂੰ ਇੰਨਾ ਔਡ ਜਿਹਾ ਲੱਗ ਰਿਹਾ ਕਿ ਮੈਂ ਇਹ ਜਿਹੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰ ਰਹੀ ਹੈਗੀ।
ਜੀ। ਅੱਛਾ, ਇਹੋ ਜਿਹਾ ਕੀ ਹੋ ਗਿਆ?
ਬਟ ਉੱਥੇ ਜਿਹੜੇ ਵੀਰ ਭੈਣ ਸੇਵਾ ਕਰਦੇ ਨੇਗੇ ਆਪਣੇ, ਜੋ ਕਿ ਬਹੁਤ ਹੀ ਬੜੇ ਟਾਈਮ ਤੋਂ ਉੱਥੇ ਸੇਵਾ ਕਰਦੇ ਆ ਰਹੇ ਨੇਗੇ, ਇਹੀ ਸੇਮ ਕੁਐਸਚਨ ਮੈਂ ਉਹਨਾਂ ਨੂੰ ਪੁੱਛਿਆ ਗਾ ਤੇ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀਗੀ।
ਹੂੰ ਹੂੰ ਅੱਛਾ, ਹੈਂ, ਉੱਥੇ ਤਾਂ ਲਿਖਿਆ ਇਤਿਹਾਸ, ਅਸੀਂ ਉੱਥੋਂ ਹੀ ਪੜ੍ਹਿਆ।
ਬਿਲਕੁਲ ਜੀ। ਬਟ ਉਹ ਉੱਥੇ ਹੀ ਸੇਵਾ ਕਰ ਰਹੇ ਨੇਗੇ ਤੇ ਦਸ ਦਸ ਬਾਰਾਂ ਬਾਰਾਂ ਸਾਲ ਤੋਂ ਕਰ ਰਹੇ ਨੇ ਤੇ ਕੋਈ ਕੋਈ ਤਾਂ ਉਸ ਤੋਂ ਵੀ ਵੱਧ ਟਾਈਮ ਤੋਂ ਕਰ ਰਹੇ ਨੇਗੇ।
ਨਹੀਂ, ਉੱਥੇ ਨੌਜਵਾਨ ਵੀਰ ਸੀਗੇ, ਤੁਸੀਂ ਉਹਨਾਂ ਨੂੰ ਪੁੱਛ ਲੈਂਦੇ, ਕਈ ਵਾਰ ਨਹੀਂ ਪਤਾ ਹੁੰਦਾ।
ਉਹਨਾਂ ਨੂੰ ਵੀ ਪੁੱਛਿਆ ਜੀ, ਮੈਨੂੰ ਐ ਸੀ ਚਲੋ ਕੋਈ ਵਾਰ ਵੀ ਵੱਡੇ ਵੀਰ ਭੈਣ ਨੂੰ ਨਹੀਂ ਪਤਾ ਹੁੰਦਾ, ਬਟ ਨੌਜਵਾਨਾਂ ਨੂੰ ਤਾਂ ਪਤਾ ਹੁੰਦਾ ਹੀ ਆ।
ਹਾਂ, ਕੋਈ ਪੜ੍ਹਦੇ ਨੇ, ਕਈ ਵਾਰ ਪੜ੍ਹੇ ਲਿਖੇ ਨਹੀਂ ਹੁੰਦੇ ਕੁਛ ਨਾ, ਉਹਨਾਂ ਨੂੰ ਨਹੀਂ ਪਤਾ ਲੱਗਦਾ।
ਬਟ ਮੈਂ ਨੌਜਵਾਨਾਂ ਨੂੰ ਵੀ ਤੁਸੀਂ ਲਗਾ ਲਓ, ਦਸ ਤੋਂ ਪੰਦਰਾਂ ਵੀਰਾਂ ਨੂੰ ਪੁੱਛਿਆ, ਬਟ ਕਿਸੇ ਨੂੰ ਵੀ ਇਹਦਾ ਸਹੀ ਜਵਾਬ ਆ ਜਿਹੜਾ ਨਹੀਂ ਪਤਾ ਸੀਗਾ।
ਯਾਰ, ਇਹ ਬੜੀ ਤਰਾਸਦੀ ਵਾਲੀ ਗੱਲ ਹੈ ਭਾਈ ਕਿ ਜਦੋਂ ਵੀ ਅਸੀਂ ਕਿਸੇ ਧਾਰਮਿਕ ਸਥਾਨ ਦੇ ਵਿੱਚ ਜਾਂਦੇ ਹਾਂ ਤਾਂ ਇਕੱਲਾ ਲੰਗਰ ਛਕ ਕੇ ਮੁੜ ਆਉਂਦੇ ਹਾਂ ਜਾਂ ਸਿਰਫ ਮੱਥਾ ਟੇਕ ਕੇ ਮੁੜ ਆਉਂਦੇ ਹਾਂ। ਲੰਗਰ ਛਕਣਾ ਵੀ ਜ਼ਰੂਰੀ ਹੈ, ਮੱਥਾ ਟੇਕਣਾ ਵੀ ਜ਼ਰੂਰੀ ਹੈ, ਪਰ ਉੱਥੇ ਦਾ ਜਿਹੜਾ ਇਤਿਹਾਸ ਹੈ ਉਹ ਵੀ ਆਪਾਂ ਜਾਣੀਏ।
ਹੂੰ ਜੀ।
ਇਤਿਹਾਸ ਜ਼ਰੂਰ ਪੜ੍ਹਿਆ ਕਰੋ, ਜੋ ਬੋਰਡ ਲੱਗੇ ਨੇ ਉਹਨਾਂ ਨੂੰ ਜ਼ਰੂਰ ਪੜ੍ਹਿਆ ਕਰੋ।
ਬਿਲਕੁਲ ਜੀ।
ਦੂਸਰੀ ਗੱਲ, ਜਿਹੜੇ ਸੇਵਾਦਾਰ ਨੇ ਉੱਥੇ ਸੇਵਾ ਕਰ ਰਹੇ ਨੇ, ਉਹਨਾਂ ਨੂੰ ਤਾਂ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਨਾ ਕਿ ਆਪਾਂ ਕਿੱਥੇ ਸੇਵਾ ਕਰ ਰਹੇ ਹਾਂ, ਇਸ ਸਥਾਨ ਦਾ ਇਤਿਹਾਸ ਕੀ ਹੈ।
ਬਿਲਕੁਲ।
ਮੰਨ ਕੇ ਚਲੋ ਅਸੀਂ ਤਾਂ ਚਲੋ ਇੱਥੋਂ ਪੰਜਾਬ ਤੋਂ ਹੀ ਹਾਂ ਲੋਕਲ ਹੈ ਨਾ, ਜੇ ਕੋਈ ਵੀਰ ਭੈਣ ਬਾਹਰੋਂ ਆਉਂਦਾ ਹੈ ਨਾ, ਉਹਨੂੰ ਤਾਂ ਇਹ ਹੋਏਗਾ ਕਿ ਮੈਂ ਮੈਂ ਇਤਿਹਾਸ ਨਾਲ ਜੁੜਾ, ਮੈਨੂੰ ਪਤਾ ਲੱਗੇ ਇਹਨਾਂ ਦਾ ਕੀ ਇਤਿਹਾਸ ਹੈ ਨਾ।
ਹਾਂਜੀ। ਬਿਲਕੁਲ।
ਹੁਣ ਉਹ ਆ ਕੇ ਪੁੱਛੇ ਕਿ ਸਰ ਤੁਹਾਡਾ ਇੱਥੇ ਇਤਿਹਾਸ ਕੀ ਹੈ, ਉਹ ਸਰ ਸ਼ਬਦ ਵਰਤੇਗਾ ਨਾ, ਤੇ ਉਹ ਕਹੇ ਸਰ ਤੁਹਾਡਾ ਇੱਥੇ ਆਪਕਾ ਯਹਾਂ ਪੇ ਇਤਿਹਾਸ ਕਿਆ ਹੈ।
ਹਾਂਜੀ ਹਾਂਜੀ। ਜੀ।
ਉਹ ਜੇ ਸਾਨੂੰ ਹੀ ਨਹੀਂ ਪਤਾ ਹੋਏਗਾ ਤਾਂ ਅਸੀਂ ਦੂਜੇ ਨੂੰ ਕੀ ਦੱਸਾਂਗੇ? ਉਹ ਜਿਹੜੇ ਸੇਵਾਦਾਰ ਨੇ ਘੱਟੋ ਘੱਟ ਉਹਨਾਂ ਨੂੰ ਤਾਂ ਇਤਿਹਾਸ ਬਾਰੇ ਜ਼ਰੂਰ ਜਾਣਕਾਰੀ ਹੋਣੀ ਚਾਹੀਦੀ ਹੈ।
ਹੂੰ।
ਤੇ ਬੜੀ ਤਰਾਸਦੀ ਵਾਲੀ ਗੱਲ ਹੈ ਕਿ ਅਸੀਂ ਸਿਰਫ ਤੇ ਸਿਰਫ ਜਿਹੜਾ ਹੈ ਲੰਗਰਾਂ ਤੱਕ ਰਹਿ ਗਏ। ਲੰਗਰਾਂ ਦੀ ਸੇਵਾ ਜ਼ਰੂਰੀ ਹੈ, ਮੈਂ ਇਹ ਨਹੀਂ ਕਹਿੰਦਾ, ਇਹ ਨਾ ਕਮੈਂਟ ਕਰੋ ਲੰਗਰ ਜ਼ਰੂਰੀ ਨਹੀਂ ਹੈਗੇ ਨੇ, ਪਰ ਇਤਿਹਾਸ ਜਾਣਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੇ ਸਾਨੂੰ ਨਹੀਂ ਪਤਾ ਹੋਏਗਾ ਅਸੀਂ ਬੱਚਿਆਂ ਨੂੰ ਕੀ ਦੱਸਾਂਗੇ, ਅਸੀਂ ਹੋਰਾਂ ਨੂੰ ਕੀ ਦੱਸਾਂਗੇ। ਸੋ ਇਹ ਤਰਾਸਦੀ ਵਾਲੀ ਗੱਲ ਤਾਂ ਜ਼ਰੂਰ ਹੈ।
ਬਿਲਕੁਲ ਜੀ।
ਇਹ ਇੱਕ ਨਾ ਘਟਨਾ ਮੇਰੇ ਨਾਲ ਪਹਿਲਾਂ ਹੀ ਵਾਪਰ ਚੁੱਕੀ ਹੈ। ਮੈਂ ਗੁਰਦੁਆਰਾ ਸਾਹਿਬ ਦਾ ਨਾਮ ਨਹੀਂ ਲਿਆਂਗਾ ਨੇਹਾ ਜੀ, ਤੁਸੀਂ ਵੀ ਮੇਰੇ ਨਾਲ ਸੀ, ਸ਼ਾਇਦ ਤੁਹਾਨੂੰ ਯਾਦ ਹੋਏ।
ਹਾਂਜੀ।
ਅਸੀਂ ਗੁਰਦੁਆਰਾ ਸਾਹਿਬ ਗਏ ਤੇ ਉੱਥੇ ਜਾ ਕੇ ਜਿਹੜੇ ਲਾਂਗਰੀ ਵੀਰ ਸੀਗੇ, ਲੰਗਰ ਦੀ ਸੇਵਾ ਕਰਦੇ ਸੀ, ਉਹਨਾਂ ਨੂੰ ਪੁੱਛਿਆ ਸੀ ਜਾਂਦੇ ਸਾਰ ਹੀ ਕਿ ਬਾਬਾ ਜੀ ਇੱਥੇ ਦਾ ਇਤਿਹਾਸ ਕੀ ਹੈ?
ਹਾਂਜੀ ਹਾਂਜੀ। ਜੀ ਜੀ ਜੀ।
ਤੇ ਬੜੇ ਰੂਡਲੀ ਤਰੀਕੇ ਨਾਲ ਉਹਨਾਂ ਨੇ ਕੀ ਕਿਹਾ ਸੀ, ਉੱਥੇ ਲਿਖਿਆ, ਯਾਦ ਹੈ?
ਹੂੰ। ਹਾਂਜੀ, ਬਿਲਕੁਲ ਮੈਨੂੰ ਯਾਦ ਆ।
ਕਹਿੰਦੇ ਉੱਥੇ ਲਿਖਿਆ। ਮੈਂ ਕਿਹਾ ਬਾਬਾ ਜੀ ਉਹ ਤਾਂ ਠੀਕ ਹੈ, ਆਪ ਜੀ ਥੋੜ੍ਹਾ ਸਾਨੂੰ ਸ਼ਾਰਟ 'ਚ ਦੱਸ ਦਿਓ ਮਾੜਾ ਜਿਹਾ ਕਿ ਕੀ ਇਤਿਹਾਸ ਹੈ ਗੁਰਦੁਆਰਾ।
ਬਿਲਕੁਲ। ਕਿਉਂਕਿ
ਮਤਲਬ ਜਿਹੜਾ ਉਹ ਲਿਖਿਆ ਹੁੰਦਾ ਨਾ, ਉਹ ਥੋੜ੍ਹਾ ਜਿਹਾ ਲਿਖਿਆ ਹੁੰਦਾ, ਬਟ ਜਿਹੜੇ ਉੱਥੇ ਦੇ ਵਸਨੀਕ ਹੁੰਦੇ ਉਹਨਾਂ ਨੂੰ ਵਿਸਥਾਰਪੂਰਵਕ ਸਾਰੀ ਗੱਲ ਦਾ ਪਤਾ ਹੁੰਦਾ।
ਸ਼ਾਰਟ 'ਚ ਹੁੰਦਾ ਗਾ।
ਬਹੁਤ ਸਾਰੇ ਵੀਰਾਂ ਭੈਣਾਂ ਨੂੰ ਪਤਾ ਹੁੰਦਾ, ਕਈਆਂ ਨੂੰ ਨਹੀਂ ਵੀ ਪਤਾ ਹੁੰਦਾ, ਠੀਕ ਹੈ।
ਬਿਲਕੁਲ। ਹੂੰ।
ਤਾਂ ਕਰਕੇ ਅਸੀਂ ਪੁੱਛਿਆ, ਮੈਂ ਫਿਰ ਪੁੱਛਿਆ ਮੈਂ ਬਾਬਾ ਜੀ ਥੋੜ੍ਹਾ ਆਪ ਜੀ ਸ਼ਾਰਟ 'ਚ ਸਾਨੂੰ ਦੱਸ ਦਿਓ ਕਿ ਕੀ ਹੈ, ਮਤਲਬ ਕਿਹੜੇ ਗੁਰੂ ਸਾਹਿਬ ਜੀ ਨਾਲ ਸੰਬੰਧਿਤ ਹੈ ਥੋੜ੍ਹਾ ਜਿਹਾ।
ਹਾਂਜੀ ਹਾਂਜੀ।
ਤੇ ਕਹਿੰਦੇ ਉਹ ਲਿਖਿਆ ਨਾ ਉੱਥੇ ਆ ਕੇ ਪੜ੍ਹ ਲਓ, ਤੇਰੇ ਵਰਗੇ ਵੀਹ ਬੰਦੇ ਆਉਂਦੇ ਨੇ।
ਹੂੰ ਇਹ ਵਰਡਿੰਗ ਸੀਗੀ, ਜਦ ਕਿ ਮਤਲਬ ਕਿ ਗੁਰੂ ਘਰ ਵਿੱਚ ਹਮੇਸ਼ਾ ਮਿੱਠੀ ਬਾਣੀ ਬੋਲੀ ਜਾਂਦੀ ਆ।
ਇਹ ਉਹਨਾਂ ਦੀ ਸ਼ਬਦਾਵਲੀ ਸੀ, ਇਹ ਵਰਡਿੰਗ ਸੀ ਉਹਨਾਂ ਦੀ। ਨਿਮਰਤਾ ਦੇ ਵਿੱਚ ਰਹਿਣਾ ਚਾਹੀਦਾ, ਹਲੀਮੀ ਦੇ ਵਿੱਚ ਰਹਿਣਾ ਚਾਹੀਦਾ।
ਬਟ
ਲੇਕਿਨ ਕਮਾਲ ਦੀ ਗੱਲ ਹੈ, ਮੈਂ ਕਿਹਾ ਬਾਬਾ ਜੀ ਤੁਸੀਂ ਬੋਲ ਕਿਵੇਂ ਰਹੇ ਹੋ, ਆਹ ਤੁਹਾਡੀ ਬੋਲ ਬਾਣੀ ਹੈ, ਤੁਸੀਂ ਸੰਗਤ ਨਾਲ ਐਂ ਗੱਲ ਕਰਦੇ ਹੋ। ਮੇਰੇ ਕੋਲ ਵੀਡੀਓ ਪਈ ਹੈ ਪੂਰੀ ਕਨਵਰਸੇਸ਼ਨ ਦੀ, ਜੇ ਕਿਸੇ ਦਿਨ ਮੈਂ ਆਪਾਂ ਨੂੰ ਇਹ ਹੁੰਦਾ ਕਿ ਆਪਾਂ ਸਾਂਝੀ ਨਾ ਕਰੀਏ ਇਹੋ ਜਿਹੀ ਵੀਡੀਓ, ਬਟ ਇਹ ਤਰਾਸਦੀ ਵਾਲੀ ਗੱਲਾਂ ਹੈਗੀਆਂ ਨੇ, ਕਮੀਆਂ ਪੇਸ਼ੀਆਂ ਹੈਗੀਆਂ ਨੇ ਜੋ ਸਾਨੂੰ ਸੁਧਾਰਨੀਆਂ ਪੈਣਗੀਆਂ। ਜਿਹੜੇ ਇਹ ਵੀਰ ਭੈਣ ਉੱਥੇ ਸੇਵਾ ਕਰਦੇ ਨੇ ਉਹਨਾਂ ਨੂੰ ਇਤਿਹਾਸ ਬਾਰੇ ਪਤਾ ਹੋਣਾ ਜ਼ਰੂਰੀ।
ਹਾਂਜੀ,
ਹਾਂ, ਇਹ ਵੀ ਹੁੰਦਾ ਕਿ ਭਾਈ ਜੇ ਤੋਂ ਲਿਖਿਆ ਹੈ ਉੱਥੇ ਜਾ ਕੇ ਪੜ੍ਹ ਲਓ, ਹਨਾ। ਤੇ ਲੇਕਿਨ ਉਹੀ ਗੱਲ ਪਿਆਰ ਨਾਲ ਵੀ ਕਹੀ ਜਾ ਸਕਦੀ ਹੈ ਕਿ ਬੱਚੇ ਮੈਨੂੰ ਪਤਾ ਨਹੀਂ, ਉਹ ਲਿਖਿਆ ਹੋਇਆ ਤੁਸੀਂ ਪੜ੍ਹ ਲਓ ਮਾੜਾ ਜਿਹਾ।
ਬਟ ਉੱਥੇ ਇੱਕ ਹੋਰ ਵੀ ਘਟਨਾ ਹੋਈ ਸੀ ਆਪਣੇ ਨਾਲ, ਮੈਂ ਉਹ ਵੀ ਜ਼ਰੂਰ ਥੋੜ੍ਹੀ ਜਿਹੀ ਸਾਂਝੀ ਕਰਨਾ ਚਾਹਾਂਗੀ, ਜ਼ਿਆਦਾ ਟਾਈਮ ਨਹੀਂ ਲਵਾਂਗੀ ਮੈਂ।
ਹਾਂਜੀ ਜੀ ਜੀ ਬਿਲਕੁਲ।
ਤੇ ਉੱਥੇ ਇੱਕ ਵੀਰ ਨੇ ਕਿਹਾ ਸੀ ਵੀ ਮੈਂ ਦੱਸ ਦਿੰਨਾ ਗਾ, ਤੇ ਨੌਜਵਾਨ ਵੀਰ ਸੀਗਾ, ਬਟ ਜਦੋਂ ਉਹ ਦੱਸ ਰਹੇ ਸੀਗੇ ਤਾਂ ਉਹਨਾਂ ਨੂੰ ਅੱਧ 'ਚ ਹੀ ਰੋਕ ਦਿੱਤਾ ਗਿਆ।
ਹੂੰ ਹਾਂ ਬਿਲਕੁਲ। ਹਾਂ, ਇਹ ਇੱਕ ਗੁਰਦੁਆਰਾ ਸਾਹਿਬ ਸੀਗਾ ਕੋਈ ਜੀ, ਉੱਥੇ ਅਸੀਂ ਗਏ ਸੀਗੇ ਤੇ ਉੱਥੇ ਅਸੀਂ ਗੱਲਬਾਤ ਕੀਤੀ, ਉੱਥੇ ਸੰਗਤ ਸੀਗੀ ਬਹੁਤ ਸਾਰੀ ਤੇ ਕੁਝ ਵੀਰ ਸੇਵਾ ਕਰ ਰਹੇ ਸੀਗੇ।
ਹੂੰ
ਤਾਂ ਅਸੀਂ ਚਲੇ ਗਏ ਲੰਗਰ ਹਾਲ ਦੇ ਵਿੱਚ, ਉੱਥੇ ਜਿਹੜੇ ਵੀਰ ਲੰਗਰ ਵਰਤਾ ਰਹੇ ਸੀ, ਲੰਗਰ ਦੀ ਸੇਵਾ ਕਰ ਰਹੇ ਸੀਗੇ, ਠੀਕ ਹੈ, ਉੱਥੇ ਬੈਠੇ ਸੀਗੇ ਜਿਹੜੇ।
ਜੀ।
ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਮੇਰੇ ਵੀਰੇ ਇਸ ਦਾ ਇਤਿਹਾਸ ਕੀ ਹੈ? ਕਹਿੰਦੇ ਹਾਂਜੀ ਮੈਂ ਦੱਸਦਾ ਜੀ। ਤੇ ਉਹਨਾਂ ਨੇ ਬੜੇ ਹੀ ਪਿਆਰ ਦੇ ਨਾਲ ਸਾਨੂੰ ਇਤਿਹਾਸ ਦੱਸਿਆ। ਜਿਵੇਂ ਉਹ ਇਤਿਹਾਸ ਦੱਸ ਰਹੇ ਸੀ, ਥੋੜ੍ਹਾ ਹੀ ਉਹਨਾਂ ਨੇ ਇਤਿਹਾਸ ਦੱਸਿਆ, ਇੱਕ ਬਾਬਾ ਜੀ ਆ ਗਏ ਜਿਹੜੇ ਉੱਥੇ ਦੇ ਮੁੱਖ ਸੇਵਾਦਾਰ ਸੀ।
ਹੂੰ
ਉਹ ਆਏ, ਕਹਿੰਦੇ ਤੈਨੂੰ ਵੱਧ ਪਤਾ ਹੈ, ਤੂੰ ਦੱਸੀ ਜਾਂਦਾ ਹੈ। ਇੱਥੇ ਦੋ ਗੱਲਾਂ ਨੇ, ਇੱਕ ਗੱਲ ਇਹ ਵੀ ਹੈ ਕਿ ਹੋ ਸਕਦਾ ਉਹਨਾਂ ਨੂੰ ਐ ਲੱਗਿਆ ਹੋਵੇ ਕਿ ਇਹ ਬੱਚਾ ਗਲਤ ਬੋਲ ਰਿਹਾ, ਹੋ ਸਕਦਾ ਹੈ ਹਨਾ, ਕਿ ਉਹਨਾਂ ਨੂੰ ਲੱਗਿਆ ਕਿ ਇਹ ਬੱਚਾ ਗਲਤ ਜਾਣਕਾਰੀ ਦੇ ਰਿਹਾ ਹੈ ਤੇ ਇਹ ਗਲਤ ਮੈਸੇਜ ਨਾ ਚਲਾ ਜਾਏ, ਇਸ ਕਰਕੇ ਉਹਨਾਂ ਨੇ ਕਿਹਾ ਕਿ ਤੇਰੀ ਜਾਣਕਾਰੀ ਗਲਤ ਹੈ। ਲੇਕਿਨ ਉੱਥੇ ਬੋਲਣ ਦਾ ਤਰੀਕਾ ਹੋਣਾ ਚਾਹੀਦਾ ਕਿ ਭਾਈ ਸਾਹਿਬ ਜਿਹੜੀ ਬੱਚਾ ਜਾਣਕਾਰੀ ਦੇ ਰਿਹਾ ਹੈ, ਇਹ ਇਹਨੇ ਬੱਚੇ ਨੇ ਆਹ ਗੱਲ ਗਲਤ ਬੋਲੀ ਹੈ, ਸੋ ਇਹਨੂੰ ਕਰੈਕਟ ਕਰਕੇ ਨਾ ਆਹ ਗੱਲ ਕਰ ਲਓ।
ਓਕੇ। ਮਤਲਬ ਕਿ ਹਰ ਤਰੀਕੇ ਲਹਿਜ਼ਾ ਹੁੰਦਾ ਇੱਕ ਬੋਲਣ ਦਾ।
ਗੱਲ ਕਹਿਣ ਦਾ ਇੱਕ ਤਰੀਕਾ ਹੁੰਦਾ। ਜਦ ਤੁਸੀਂ ਕਿਸੇ ਨੂੰ ਵੱਢ ਖਾਣ ਨੂੰ ਪਾਓਗੇ, ਰੂਡਲੀ ਪਾਓਗੇ, ਤੇ ਜਿਹੜੇ ਚਾਰ ਬੰਦੇ ਦੇਖਣ ਵਾਲੇ ਹੋਣਗੇ ਕਹਿੰਗੇ ਯਾਰ ਇਹ ਇਹ ਬੋਲਬਾਣੀ ਵਰਤਦੇ ਨੇ, ਆਹ ਇਹਨਾਂ ਦੀ ਬੋਲਬਾਣੀ ਹੈ। ਸਿੱਖਾਂ ਵਰਗਾ ਕੋਈ ਨਹੀਂ ਹੈ, ਨਾ ਹੀ ਕੋਈ ਬਣ ਸਕਦਾ ਭਾਈ, ਸਹੀ ਗੱਲ ਦੱਸਾਂ ਤਾਂ ਬੜੀ ਉੱਚੀ ਕੌਮ ਹੈ ਸਿੱਖ ਕੌਮ, ਪਰ ਕੁਝ ਲੋਕ ਨੇ ਜਿਹੜੇ ਨਾ ਉਹਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ ਆਪਣੀ ਬੋਲਬਾਣੀ ਕਰਕੇ, ਆਪਣੀ ਐਕਟੀਵਿਟੀਜ਼ ਕਰਕੇ।
ਬਿਲਕੁਲ। ਹਾਂਜੀ। ਹੂੰ
ਜਿਵੇਂ ਕਿ ਇੱਕ ਵੀਡੀਓ ਵੀ ਸਾਂਝੀ ਕੀਤੀ ਸੀਗੀ, ਉਹ ਵੀਰ ਸੀਗਾ, ਉਹ ਨਿਹੰਗ ਬਾਣੇ ਵਿੱਚ ਸੀਗਾ ਤੇ ਨਿਹੰਗ ਬਾਣੇ ਵਿੱਚ ਉਹ ਮੰਗ ਰਿਹਾ ਸੀ ਕਿ ਬਈ ਸਾਨੂੰ ਵਸਤਰ ਲੈਣੇ ਨੇ, ਕੁਛ ਦੇ ਦਿਓ, ਸੇਵਾ ਕਰ ਦਿਓ। ਇਹਦਾ ਮਤਲਬ ਪੈਸੇ ਮੰਗ ਰਿਹਾ ਸੀ।
ਹਾਂਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਤੁਹਾਨੂੰ ਮੰਗਣਾ ਨਾ ਪਏ, ਤੁਹਾਡੀ ਪਰਮਾਨੈਂਟ ਕੋਈ ਮਦਦ ਕਰ ਦਿੱਤੀ ਜਾਵੇ, ਜਿਹਦੇ ਕਰਕੇ ਤੁਹਾਨੂੰ ਕਿਸੇ ਦੇ ਅੱਗੇ ਹੱਥ ਨਾ ਜੋੜਨਾ ਪਏ, ਹੱਥ ਨਾ ਅੱਡਣਾ ਪਏ ਕਿ ਬਈ ਸਾਨੂੰ ਆਹ ਚੀਜ਼ ਲੈ ਕੇ ਦੇ ਦਿਓ। ਤੁਸੀਂ ਤੁਹਾਨੂੰ ਕੋਈ ਰੋਜ਼ਗਾਰ ਖੋਲ੍ਹ ਕੇ ਦਿੱਤੇ ਜਾਵੇ ਜਾਂ ਕੋਈ ਸੇਵਾ ਲੈ ਕੇ ਦਿੱਤੀ ਜਾਵੇ, ਕੁਝ ਵੀ ਕੀਤਾ ਜਾਵੇ, ਬਟ ਤੁਹਾਨੂੰ ਮੰਗਣਾ ਨਾ ਪਏ। ਇਹੋ ਜਿਹਾ ਕੁਝ ਕਰਕੇ ਦੇਖੀਏ। ਉੱਥੇ ਉਹਨਾਂ ਨੇ ਇੱਕ ਵਾਰੀ ਵੀ ਹੱਥ ਪੱਲਾ ਨਹੀਂ ਫੜਾਇਆ ਕਿ ਹਾਂ ਮੇਰੀ ਮਦਦ ਕਰੋ, ਕਿ ਇਸ ਤਰੀਕੇ ਦਾ ਕੁਝ ਕੀਤਾ ਹੈ ਕਿ ਮੈਨੂੰ ਦੁਬਾਰਾ ਮੰਗਣਾ ਨਾ ਪਏ। ਕਹਿੰਦੇ ਨਹੀਂ ਜੀ ਤੁਸੀਂ ਐਂ ਹੀ ਕਰ ਦਿਓ ਬਸ। ਮਤਲਬ ਕਿ ਉਹ ਚਾਹੁੰਦਾ ਕਿ ਮੈਨੂੰ ਐਂ ਹੀ ਪੈਸੇ ਦੇਈ ਜਾਓ ਜਾਂ ਐਂ ਹੀ ਕੁਝ ਨਾ ਕੁਝ ਦੇਈ ਜਾਓ, ਬਟ ਮੇਰੀ ਪਰਮਾਨੈਂਟ ਮਦਦ ਨਾ ਕੀਤੀ ਜਾਏ। ਇੱਕ ਦੋ ਵੀਰ ਭੈਣ ਸੀ, ਵੈਸੇ ਸਾਰੇ ਵੀਰਾਂ ਭੈਣਾਂ ਨੇ ਇਹ ਕਿਹਾ ਕਿ ਤੁਸੀਂ ਜਿਹੜੀ ਜਾਣਕਾਰੀ ਦਿੱਤੀ ਬਹੁਤ ਵਧੀਆ ਹੈ, ਬਹੁਤ ਸੌਖੇ ਤਰੀਕੇ ਨਾਲ, ਸੋਹਣੇ ਤਰੀਕੇ ਨਾਲ ਉਸ ਵੀਰ ਨਾਲ ਗੱਲ ਕੀਤੀ, ਕਿਉਂਕਿ ਆਪਾਂ ਨੂੰ ਇਹ ਵੀ ਨਹੀਂ ਪਤਾ ਕਿ ਉਹ ਸੱਚਮੁੱਚ ਮੁਸੀਬਤ 'ਚ ਹੈ ਜਾਂ ਇਹ ਵੀ ਨਹੀਂ ਪਤਾ ਕਿ ਉਹ ਡਰਾਮੇ ਕਰ ਰਿਹਾ। ਇਸ ਕਰਕੇ ਮੈਂ ਇੱਕ ਮਤਲਬ ਦੋਨੋਂ ਪਾਸੇ ਦਾ ਧਿਆਨ ਰੱਖਦੇ ਹੋਏ, ਉਹਦੀ ਭਾਵਨਾ ਦਾ ਧਿਆਨ ਵੀ ਰੱਖਦੇ ਹੋਏ ਤੇ ਇਹ ਵੀ ਧਿਆਨ ਰੱਖਦੇ ਹੋਏ ਕਿ ਇਹ ਬਦਨਾਮੀ ਤਾਂ ਨਹੀਂ ਕਰ ਰਿਹਾ, ਉਸ ਤਰੀਕੇ ਨਾਲ ਗੱਲਬਾਤ ਕੀਤੀ ਉਸ ਵੀਡੀਓ ਦੇ ਵਿੱਚ। ਲੇਕਿਨ ਇੱਕ ਦੋ ਵੀਰ ਭੈਣ ਸੀ ਕਹਿੰਦੇ ਤੁਸੀਂ ਸਿੱਖ ਹੋ ਕੇ ਸਿੱਖਾਂ ਦੀ ਬਦਨਾਮੀ ਕਰਦੇ ਹੋ। ਯਾਰ ਮੈਂ ਬਦਨਾਮੀ ਕਰ ਰਿਹਾ, ਉਹ ਬਦਨਾਮੀ ਕਰ ਜਿਹੜਾ ਬਾਣਾ ਪਾ ਕੇ ਮੰਗ ਰਿਹਾ। ਮੈਂ ਤਾਂ ਇਹ ਉਹਦੀ ਮਦਦ ਕਰ ਰਿਹਾ। ਅਸੀਂ ਕਹਿ ਰਹੇ ਕਿ ਵੀਰੇ ਤੈਨੂੰ ਮੰਗਣਾ ਨਾ ਪਏ, ਕੋਈ ਇਹੋ ਜਿਹਾ ਹ- ਕੰਮ ਕਰਕੇ ਦਈਏ, ਕੋਈ ਇਹੋ ਜਿਹਾ ਇੰਤਜ਼ਾਮ ਕਰਕੇ ਦਈਏ ਕਿ ਤੈਨੂੰ ਮੰਗਣਾ ਨਾ ਪਏ। ਇਹ ਬਦਨਾਮੀ ਕਰਨਾ ਹੁੰਦਾ ਹੈ। ਭਾਈ ਮੈਨੂੰ ਲੱਗਦਾ ਹੈ ਤੁਹਾਨੂੰ ਨਾ ਆਪਣਾ ਦਿਮਾਗੀ ਪੱਧਰ ਉੱਚਾ ਕਰਨਾ ਪਏਗਾ। ਜੇ ਜੇ ਤੁਸੀਂ ਕਿਸੇ ਨਾਲ ਇਨਫੋਰਮੇਸ਼ਨ ਸਾਂਝੀ ਕਰੋਗੇ ਨਾ ਵੀ ਆਹ ਕੰਮ ਹੋ ਰਿਹਾ ਹੈ ਜਾਂ ਇਹਨੂੰ ਉਸ ਚੀਜ਼ ਦੀ ਲੋੜ ਹੈ, ਤਾਂ ਹੀ ਕੋਈ ਮਦਦ ਕਰੇਗਾ।
ਬਿਲਕੁਲ।
ਠੀਕ ਹੈ, ਸੋ ਕੁਝ ਹੈਗੀਆਂ ਕਮੀਆਂ ਪੇਸ਼ੀਆਂ ਜੋ ਸਾਨੂੰ ਸੁਧਾਰਨੀਆਂ ਪੈਣਗੀਆਂ। ਦੇਖੋ, ਜਦੋਂ ਬਾਹਰੋਂ ਕੋਈ ਵੀਰ ਭੈਣ ਆ ਕੇ ਦੱਸਦਾ ਹੈ ਨਾ, ਫਿਰ ਤਕਲੀਫ ਹੁੰਦੀ ਹੈ। ਜਿਵੇਂ ਨੇਹਾ ਜੀ ਨੇ ਮੈਨੂੰ ਦੱਸਿਆ, ਬੜੀ ਤਕਲੀਫ ਹੋਈ ਕਿ ਨੇਹਾ ਜੀ ਕਹਿ ਰਹੇ ਕਿ ਮੈਂ ਸੇਵਾਦਾਰਾਂ ਨਾਲ ਗੱਲ ਕੀਤੀ ਤੇ ਔਰ ਇਹ ਮੇਰੇ ਨਾਲ ਪਹਿਲੇ ਵੀ ਕਈ ਵਾਰ ਹੋ ਚੁੱਕਿਆ ਹੈ ਕਿ ਸੇਵਾਦਾਰਾਂ ਨੂੰ ਵੀ ਇਤਿਹਾਸ ਬਾਰੇ ਨਹੀਂ ਪਤਾ। ਅਸੀਂ ਇੱਕ ਵਾਰ ਹੋਰ ਗੁਰਦੁਆਰਾ ਸਾਹਿਬ ਗਏ ਸੀਗੇ, ਉੱਥੇ ਬੀਬੀਆਂ ਕਹਿੰਦੀਆਂ ਸਾਨੂੰ ਪੱਚੀ ਤੀਹ ਸਾਲ ਹੋ ਗਏ ਇੱਥੇ ਸੇਵਾ ਕਰਦੇ, ਅੱਜ ਸਿਰਫ ਦੋ ਗੱਲਾਂ ਪੁੱਛੀਆਂ, ਲੇਕਿਨ ਉਹਨਾਂ ਦੋਨਾਂ ਸਵਾਲਾਂ ਦੇ ਜਵਾਬ ਨਹੀਂ ਪਤਾ ਉਹਨਾਂ ਨੂੰ। ਇੰਨੇ ਸਾਲ ਹੋ ਗਏ ਸੇਵਾ ਕਰਦੇ, ਉੱਥੇ ਹੀ ਸੇਵਾ ਕਰ ਰਹੇ ਔਰ ਉੱਥੇ ਲਿਖਿਆ ਪਿਆ ਇਤਿਹਾਸ ਬਕਾਇਦਾ, ਬਸ ਪੜ੍ਹਨ ਦਾ ਰੁਝਾਨ ਸਾਡੇ ਵਿੱਚ ਨਹੀਂ ਹੈ। ਸੋ ਤਰਾਸਦੀ ਵਾਲੀ ਗੱਲ ਹੈ ਭਾਈ, ਹੱਥ ਜੋੜ ਕੇ ਬੇਨਤੀ ਹੈ, ਪੜ੍ਹਨ ਵੱਲ ਧਿਆਨ ਦਿਓ, ਪੜ੍ਹਨਾ ਜ਼ਰੂਰੀ ਹੈ, ਹਰ ਚੀਜ਼ ਜ਼ਰੂਰੀ ਹੈ, ਸੇਵਾ ਕਰਨੀ ਵੀ ਜ਼ਰੂਰੀ ਹੈ, ਲੰਗਰਾਂ ਦੀ ਸੇਵਾ ਵੀ ਜ਼ਰੂਰੀ ਹੈ, ਲੰਗਰ ਛਕਣਾ ਵੀ ਜ਼ਰੂਰੀ ਹੈ, ਪਰ ਜਿਹੜਾ ਇਤਿਹਾਸ ਲਿਖਿਆ ਉਹਦੇ ਨਾਲ ਜੁੜਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਵੀਡੀਓ ਦੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਨਾ ਚਾਹੁੰਦੇ ਆ ਭਾਈ, ਸਾਰਾ ਕੁਝ ਜ਼ਰੂਰੀ ਹੈ ਪਰ ਇਤਿਹਾਸ ਨਾਲ ਜੁੜਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ।
ਵੀਰ ਭੈਣ ਸਾਰਿਆਂ ਨੂੰ ਬੇਨਤੀ ਹੈ ਕਿ ਇਤਿਹਾਸ ਨਾਲ ਜੁੜੋ। ਪੇਸ਼ਕਾਰੀ ਕਰਦੇ ਜੋ ਕੋਈ ਕਮੀ ਪਿੱਛੇ ਰਹਿ ਗਈ ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦੇ, ਸਾਡੀ ਗਲਤੀ ਸਾਡੇ ਧਿਆਨ 'ਚ ਜ਼ਰੂਰ ਲਿਆਇਓ। ਧੰਨਵਾਦ ਜੀ।